ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਦੀਪੂ ਨੰਬਰਦਾਰ ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਡਿਟੇਲ ਇਹਨਾਂ ਮੱਝਾਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਲਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੋਸਤੋ ਐਂਡ ਤੱਕ ਜ਼ਰੂਰ ਦੇਖਿਓ। ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਵਧੀਆ, ਚੜ੍ਹਦੀ ਕਲਾ ਵੀਰੇ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ? ਵਧੀਆ ਇਹ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਚੱਲੀ ਜਾਂਦੇ ਵੀਰ ਜੀ, ਵਧੀਆ ਇਸ ਤਰ੍ਹਾਂ। ਐਡਰੈਸ ਵੀਰੇ, ਨਾਮ ਮੇਰਾ ਹੈਗਾ ਦੀਪੂ ਨੰਬਰਦਾਰ, ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਪੱਟੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਵੀਰ ਜੀ ਆਪਣਾ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸੌ ਪੰਜਾਹ ਸੋਲਾਂ ਜ਼ੀਰੋ ਅਠਤਾਲੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਵੀਰ ਜੀ।
ਤੇ ਵਪਾਰ ਦਾ ਕੰਮ ਕਰਦੇ ਹੋ ਜੀ? ਕਿੰਨਾ ਕੁ ਟਾਈਮ ਹੋ ਗਿਆ ਜੀ?
ਥੋੜਾ ਹੀ ਟਾਈਮ ਹੋਇਆ ਵੀਰ ਜੀ ਅਜੇ।
ਜ਼ਿਆਦਾ ਮੱਝਾਂ ਹੁੰਦੀਆਂ ਕਿ ਗਾਵਾਂ ਹੀ ਹੁੰਦੀਆਂ?
ਮੱਝਾਂ ਹੀ ਵੀਰ ਜੀ, ਮੱਝਾਂ ਦਾ ਹੀ ਆ, ਮੱਝਾਂ ਦਾ ਹੀ ਆ।
ਮੱਝਾਂ ਹੀ ਇਕੱਲੀਆਂ ਨੇ। ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਅੱਜ ਆਪਣੇ ਕੋਲ ਦੋ ਪਸ਼ੂ ਆ ਤੇ ਦੋਵਾਂ ਦੀ ਡਿਟੇਲ ਆਪਾਂ ਪਹਿਲਾਂ ਇਸ ਮੱਝ ਦੀ ਸ਼ੁਰੂ ਕਰ ਲਈਏ। ਕੀ ਡਿਟੇਲ ਇਹਦੀ, ਕਿੰਨਵਾਂ ਸੂਆ ਸੂਈ ਜੀ?
ਇਹਦੀ ਡਿਟੇਲ ਵੀਰ ਦੂਜਾ ਸੂਆ ਕਰਕੇ ਲਈ ਆ।
ਅੱਛਾ ਜੀ,
ਉਹ ਮੈਂ ਥੋੜੀ ਨਾ ਰੁਲੇ ਜੇ ਘਰੋਂ ਆਈ ਆ ਤੇ ਦੁੱਧ ਇਹਦਾ ਵੀਰ ਜੀ ਛੇ ਹੈਗਾ ਜੇ, ਸਾਢੇ ਪੰਜ ਪੱਕਾ, ਕੋਈ ਧਾਰ ਬਣਾ ਮਾਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਵੀਰੇ ਵੀਹ ਬਾਈ ਦਿਨ ਆ, ਵਿਖਾ ਲਓ, ਕੋਈ ਮਹੀਨਾ ਵੀ ਮੰਨ ਸਕਦਾ।
ਬੱਚਾ ਕੀ ਇਹਦਾ?
ਬੱਚਾ ਮੇਲ ਕਾਫ ਆ ਜੀ।
ਅੱਛਾ ਜੀ।
ਹਾਂਜੀ।
ਦੂਜਾ ਸੂਆ ਦੋਸਤੋ ਸੂਈ ਆ, ਸਾਂਭ ਘੱਟ ਵਾਲੇ ਘਰੋਂ ਆਈ, ਇਸ ਕਰਕੇ ਥੋੜਾ ਜਿਹਾ ਦੋਸਤੋ ਲਿੱਸਾਪਨ ਜ਼ਰੂਰ ਆਦੀ। ਬਾਕੀ ਦੋਸਤੋ ਅਡਰ ਕੁਆਲਿਟੀ ਚੈੱਕ ਕਰ ਲਓ, ਅਜੇ ਚਵਾਈ ਹੋਣ ਵਾਲੀ ਬਾਕੀ ਆ, ਸਵੇਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ। ਤੋਰ ਕੇ ਦਿਖਾਈਏ ਵੀਰ ਜੀ ਨੇ। ਛੇ ਕਿਲੋ ਦੁੱਧ ਵੀਰ ਕਹਿੰਦਾ, ਕੋਈ ਸਾਢੇ ਪੰਜ ਕਿਲੋ ਦੀ ਵੀਰ ਕਹਿੰਦਾ, ਕੋਈ ਬੇਸ਼ੱਕ ਆਪਣੀ ਗਰੰਟੀ ਦੇ ਵੀ ਖੜ ਸਕਦਾ। ਦੋਸਤੋ ਕੱਦ ਕਾਠ ਚੰਗਾ, ਮੈਂ ਤਾਂ ਬਸ ਥੋੜਾ ਲਿੱਸਾਪਨ ਜ਼ਰੂਰ ਹੈ, ਕਿਉਂਕਿ ਤੁਹਾਨੂੰ ਦੱਸਤਾ ਦੋਸਤੋ ਮੈਂ ਸਾਂਭ ਘੱਟ ਵਾਲੇ ਘਰੋਂ ਆਈ ਹੈ, ਇਸ ਕਰਕੇ ਦੋਸਤੋ ਥੋੜਾ ਜਿਹਾ ਲਿੱਸਾਪਨ ਜ਼ਰੂਰ ਵਿਖਾਉਂਦੀ ਹੈ। ਸੂਆ ਦੋਸਤੋ ਦੂਜਾ ਮੰਨ ਲਓ, ਕੋਈ ਤੀਜਾ ਮੰਨ ਲਓ, ਇਹ ਤੁਹਾਡੀ ਨਿਰਖ ਪਰਖ ਆਪਣੀ। ਮੋੜ ਦਾ ਵੀਰ ਲਿਆ। ਥੋੜਾ ਜਿਹਾ ਸਿੰਗ ਦੋਸਤੋ ਜ਼ਰੂਰ ਖੁੱਲਾ ਵਾ।
ਬੰਦ।
ਥਣਾ ਥਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜ ਤੋਂ ਚੈੱਕ ਕਰਵਾ ਦੇਣਾ। ਆ ਲਓ ਜੀ, ਕਰੋ ਚੈੱਕ ਦੋਸਤੋ ਆਰਡਰ ਕੁਆਲਿਟੀ ਦੀ। ਬਹਿਣੀ ਵਾਲੇ ਪਾਸੋਂ ਤੁਹਾਨੂੰ ਥਣ ਚੈੱਕ ਕਰਵਾ ਦੇਣਾ ਕਰੀ। ਅੱਛਾ ਵੀਰ ਜੀ, ਕੋਈ ਭੂਰ ਛੱਟਾ, ਕੋਈ ਥਣਾ ਦੀ ਬਾਤ ਕਰ?
ਕੋਈ ਵੀਰ ਜੀ ਭੂਰ ਛੱਟਾ ਨੇ, ਕੋਈ ਵਾਧ ਘਾਟ ਨਹੀਂ ਜੇ।
ਠੀਕ ਹੈ ਜੀ, ਬਰਾਬਰ ਧਾਰਾਂ ਸਾਰੀਆਂ।
ਹਾਂਜੀ, ਬਰਾਬਰ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਮੁੱਲ ਕਰਦੇ ਵੀਰ ਜੀ ਦਾ?
ਮੁੱਲ ਵੀਰ ਜੀ ਇਹਦਾ ਕਰਦੇ ਸਾਢੇ ਬਵੰਜਾ ਹਜ਼ਾਰ ਰੁਪਇਆ।
ਅੱਛਾ ਜੀ, ਤੇ ਮਾਨਤਨ ਕਿੰਨਾ ਕੁ ਹੋਊਗਾ ਜੀ?
ਹਾਂਜੀ, ਪੰਜਾਹ ਦੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ, ਸਾਢੇ ਬਵੰਜਾ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਇਸ ਮੱਝ ਦੀ ਰੱਖੀ ਹੈ, ਕਿਉਂਕਿ ਨਾਰਮਲ ਦੀ ਰੇਟ ਹੈ, ਕੋਈ ਜ਼ਿਆਦਾ ਨਹੀਂਗਾ।
ਹਾਂਜੀ
ਪੰਜਾਹ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਬਾਕੀ ਦੋਸਤੋ ਵੀਡੀਓ ਦੇ ਵਿੱਚ ਦੱਸੇ ਗਏ ਮੁੱਲ ਜਿਹੜੇ ਫਿਕਸ ਨਹੀਂ ਹੁੰਦੇ, ਤਸੱਲੀ ਦੋਸਤੋ ਆਪਣੀ ਜ਼ਰੂਰ ਕਰ ਲਿਆ ਕਰੋ। ਬੱਚਾ ਦੋਸਤੋ ਆਹ ਮੱਝ ਦਾ ਨਾਲ ਹੀ ਹੈ। ਦੋ ਨੰਬਰ ਬਾਰੇ ਦੱਸੀ ਵੀਰ ਦੇ ਬਾਰੇ,
ਵੀਰ ਜੀ, ਇਹ ਮੱਝ ਗੱਭਣ ਆ।
ਕਿੰਨਾ ਟਾਈਮ ਖੜਦੀ ਵੀਰ ਜੀ ਸੁਣ ਤੇ?
ਇਹਦੇ ਵੀਰ ਜੀ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ।
ਅਠਾਈ ਮਾਰਚ ਨੂੰ।
ਹਾਂਜੀ, ਅਠਾਈ ਮਾਰਚ ਨੂੰ।
ਠੀਕ ਹੈ, ਜਾਣੀ ਕਿ ਜੇ ਪੰਜ ਛੇ ਦਿਨ ਪਏ।
ਹਾਂਜੀ, ਪੰਜ ਛੇ ਦਿਨ ਪਏ ਆ ਜੀ।
ਅੱਛਾ, ਤੇ ਵੀਰ ਜੀ ਸੂਆ ਕਿੰਨਾ ਸੂਣੀ ਹੈ?
ਸੂਆ ਵੀਰ ਜੀ ਅਸੀਂ ਤਾਂ ਤੇਜਾ ਕਹਿ ਕੇ ਲਈ ਸੀ, ਕੋਈ ਆਪਦੀ ਸਮਝ ਮੰਨੇ, ਚੌਥਾ ਮੰਨ ਲੇ।
ਠੀਕ ਹੈ ਜੀ, ਇਹ ਤੋਰ ਕੇ ਦਿਖਾਈਏ ਵੀਰ ਜੀ।
ਹਾਂਜੀ ਹਾਂਜੀ।
ਕੱਦ ਕਾਠ ਦੋਸਤੋ ਮੈਂ ਇਹਦਾ ਚੰਗਾ ਸੂਆ, ਵੀਰ ਕਹਿੰਦਾ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਸਕਦਾ। ਬਾਕੀ ਦੋਸਤੋ ਤੁਹਾਡੇ ਸਾਹਮਣੇ ਆ ਜੇ ਅਠਾਈ ਮਾਰਚ ਨੂੰ ਉਹਦੇ ਜਿਹੜੇ ਦਿਨ ਪੂਰੇ ਹੋਣੇ ਆ, ਤੇ ਸੂੰਦੇ ਸਮੇਂ ਤੱਕ ਦੋਸਤੋ ਇਹ ਵਧੀਆ ਦੁੱਧ ਮਤਲਬ ਆਰਡਰ ਕੁਆਲਿਟੀ ਤਿਆਰ ਕਰ ਲੂਗੀ।
ਮਦਰੀ ਡੌਲੀ ਦੀ ਆ।
ਦੁੱਧ ਵੀਰ ਕੋਈ ਪਤਾ ਕੀਤਾ ਪਿਛਲੇ ਸੂਬੇ ਕਿੰਨਾ ਕੁ ਚੋਇਆ ਨੇ?
ਦੁੱਧ ਵੀਰ ਦਸ ਕਿਲੋ ਆਂਦੇ ਸੀ ਉਹ, ਐਰ ਕੀ ਗਿਆਰਾਂ ਬਾਰਾਂ ਕਿਲੋ ਤੇ ਚਵਾਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕੱਦ ਕਾਠ ਦੋਸਤੋ ਮੈਂ ਦਾ ਚੰਗਾ ਵਾ। ਅਠਾਈ ਮਾਰਚ ਨੂੰ ਦੋਸਤੋ ਦਿਨ ਦੇ ਪੂਰੇ ਹੁੰਦੇ ਆ, ਜੇ ਪੰਜ ਦਿਨ ਬਾਕੀ ਪਏ, ਤੇ ਸੂੰਦੇ ਸਮੇਂ ਤੱਕ ਦੋਸਤੋ ਆਰਡਰ ਕੁਆਲਿਟੀ ਨੇ ਕਾਫੀ ਵਧੀਆ ਤਿਆਰ ਕਰ ਲੈਣੀ। ਦਸ ਕਿਲੋ ਦੁੱਧ ਵੀਰ ਕਹਿੰਦਾ ਵੀ ਇਹਨੇ ਪਹਿਲੇ ਸੂਏ ਦਾ ਚਵਾ ਘੱਤਿਆ ਵਾ। ਬਾਕੀ ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ। ਅਜੇ ਦੋਸਤੋ ਵਾਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ।
ਢਿੱਲਾਂ ਢੁੱਲਾਂ ਵੀਰ ਬਥੇਰੀਆਂ ਹੋ ਗਏ, ਬਣੂ ਬੜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਜੀ, ਤੇਪਾ ਤੂਪਾ ਤਾਂ ਬਰਾਬਰ ਹੈ?
ਐ ਵੀਰ ਜੀ ਇੱਕੋ ਜਿਹਾ।
ਠੀਕ ਹੈ ਜੀ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਵੀਰ ਜੀ ਇਹਦਾ ਕਰਦੇ ਆ ਸੱਠ ਹਜ਼ਾਰ ਰੁਪਈਆ,
ਮਾਨ ਤਾਨ ਕਿੰਨਾ ਕੁ ਹੋਊਗਾ ਜੀ?
ਹਜ਼ਾਰ ਰੁਪਈਆ ਕਰ ਦਈਏ ਵੀਰ ਜੀ।
ਉਨਾਹਠ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਹੋਰ ਕਰੋ।
ਹਾਂਜੀ, ਅਠਵੰਜਾ ਦੀ ਦੇ ਦਾਂਗੇ, ਉਹ ਚੋਂ ਪੰਜ ਸੌ ਰੁਪਈਆ ਛੋਟ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ। ਸੱਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ, ਸਾਢੇ ਅਠਵੰਜਾ ਹਜ਼ਾਰ ਰੁਪਏ ਦੀ ਵੀਰ ਕਹਿੰਦਾ ਆਪਾਂ ਮੱਝ ਇਹ ਦੇ ਦਾਂਗੇ ਜਿਹੜਾ ਕੋਈ ਵੀਰ ਖਰੀਦਣਾ ਆਊਗਾ। ਬਾਕੀ ਦੋਸਤੋ ਮਾਨ ਤਾਨ ਮੌਕੇ ਤੇ ਜ਼ਰੂਰ ਹੋਊਗਾ, ਕੋਈ ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਅੱਛਾ ਜੀ, ਠੀਕ ਹੈ ਜੀ, ਇੱਕ ਮਿੰਟ ਵੀਰ ਜੀ। ਦੋਸਤੋ ਪੂਰੀ ਸੀਲ ਚਲਾ ਗਿਆ। ਵੇਖੋ ਵੀਰ ਨੇ ਮੂੰਹ ਮਾ ਫੜ ਕੇ ਦਾ ਚੰਗੀ ਤਰ੍ਹਾਂ ਵਿਖਾਤਾ। ਜਿਹੜੀ ਪਹਿਲੇ ਨੰਬਰ ਤੇ ਆਪਾਂ ਮੱਝ ਤੁਹਾਨੂੰ ਵਿਖਾਈ ਹੈ, ਆਹ ਕਰੋ ਚੈੱਕ ਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਕੋਈ ਚੱਕਰ ਉਵੇਂ ਲੱਸੀ ਆ ਬਾਕੀ।
ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਆਦੀ, ਕਿਉਂਕਿ ਉਸ ਹਿਸਾਬ ਨਾਲ ਮੁੱਲ ਵੀ ਵੀਰ ਨੇ ਉਸ ਹਿਸਾਬ ਲਿੱਸਿਆਂ ਵਾਲਾ ਕੀਤਾ। ਬਾਕੀ ਦੋਸਤੋ ਆਹ ਸੀਲ ਸਲੱਗ ਪੂਰੀ ਹੈ। ਠੀਕ ਹੈ ਜੀ। ਇੱਕ ਪਸ਼ੂ ਦੋਸਤੋ ਸੱਜਰ ਸੂਇਆ ਵਾ ਤੇ ਇੱਕ ਜਿਹੜੀ ਮੱਝ ਹੈ ਦੋਸਤੋ ਗੱਭਣ ਆ। ਆਪਣੀ ਤਸੱਲੀ ਦੋਸਤੋ ਜ਼ਰੂਰ ਕਰਿਆ ਕਰੋ, ਇੱਕ ਟਾਈਮ ਦੋ ਟਾਈਮ ਜਿਹੜਾ ਪਸ਼ੂ ਸੂਇਆ ਉਹਨੂੰ ਚੋ ਕੇ ਤੇ ਜਿਹੜਾ ਪਸ਼ੂ ਗੱਭਣ ਆ ਉਹਨੂੰ ਟਿੱਪ ਕੇ ਚੰਗੀ ਤਰ੍ਹਾਂ ਆਪਣੀ ਤਸੱਲੀ ਕਰਕੇ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।